Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੇ ਕੁਝ ਦਿਨਾਂ ਤੋਂ ਪਹਾੜੀ ਅਤੇ ਮੈਦਾਨੀ ਇਲਾਕਿਆਂ ਦੀ ਗੱਲ ਕਰੀਏ ਤਾਂ ਲਗਾਤਾਰ ਬਾਰਿਸ਼ ਹੋ ਰਹੀ ਹੈ ਅਤੇ ਜੇਕਰ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਬੀਤੀ ਰਾਤ ਕਰੀਬ ਬਾਰਾਂ ਤੋਂ ਤੇਰਾਂ ਘੰਟੇ ਲਗਾਤਾਰ ਬਰਸਾਤ ਹੋਈ, ਜਿਸ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਅਲਰਟ ਹੈ ਅਤੇ ਉਹਨਾਂ ਵੱਲੋਂ ਸਾਰੇ ਹੀ ਵਿੱਦਿਅਕ ਅਦਾਰੇ ਅੱਜ ਛੱਬੀ ਅਗਸਤ ਨੂੰ ਬੰਦ ਕੀਤੇ ਗਏ ਹਨ। ਇਹ ਤਸਵੀਰਾਂ ਕਿਸੇ ਨਹਿਰ ਦੀਆਂ ਨਹੀਂ ਹਨ, ਇਹ ਤਸਵੀਰਾਂ ਹਨ ਹੰਸਲੀ ਨਾਲਾ ਬਟਾਲਾ, ਜੋ ਅਕਸਰ ਹੀ ਸੁੱਕਾ ਨਜ਼ਰ ਆਉਂਦਾ ਹੈ ਜਾਂ ਬੜਾ ਥੋੜਾ ਪਾਣੀ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ, ਪਰ ਤਾਜ਼ੀਆਂ ਤਸਵੀਰਾਂ ਵਿਖਾ ਰਹੇ ਹਾਂ ਜਿਸ ਵਿੱਚ ਹੰਸਲੀ ਨਾਲੇ ਵਿੱਚ ਵੀ ਪਾਣੀ ਦਾ ਸਤਰ ਕਾਫੀ ਵੱਧ ਚੁੱਕਾ ਹੈ। ਇਹ ਨਾਲਾ ਜੋ ਕਿ ਇਸ ਇਲਾਕੇ ਦੇ ਗੰਦੇ ਪਾਣੀ ਦੇ ਨਿਕਾਸ ਵਾਸਤੇ ਬਣਾਇਆ ਗਿਆ ਹੈ ਅਤੇ ਬਹੁਤ ਘੱਟ ਵੇਖਿਆ ਗਿਆ ਹੈ ਕਿ ਇਸ ਨਾਲੇ ਵਿੱਚ ਪਾਣੀ ਇੰਨੀ ਮਾਤਰਾ ਵਿੱਚ ਵਗਦਾ ਹੈ, ਪਰ ਬੀਤੀ ਰਾਤ ਲਗਾਤਾਰ ਬਰਸਾਤ ਹੋਣ ਦੇ ਕਾਰਨ ਹੰਸਲੀ ਨਾਲਾ ਬਟਾਲਾ, ਇਸ ਵਿੱਚ ਵੀ ਪਾਣੀ ਦਾ ਸਤਰ ਵਧਿਆ ਹੈ ਅਤੇ ਇਹ ਇੱਕ ਨਹਿਰ ਦੀ ਤਰ੍ਹਾਂ ਨਜ਼ਰ ਆ ਰਿਹਾ ਹੈ। ਫਿਲਹਾਲ ਜ਼ਿਲ੍ਹਾ ਪ੍ਰਸ਼ਾਸਨ ਬਿਲਕੁਲ ਪੱਬਾਂ ਭਾਰ ਹੈ ਅਤੇ ਉਹਨਾਂ ਵੱਲੋਂ ਸਾਰੇ ਇੰਤਜ਼ਾਮ ਕੀਤੇ ਗਏ ਹਨ ਅਤੇ ਉਹਨਾਂ ਨੇ ਇਹ ਸਾਰਾ ਕੁਝ ਵੇਖਦੇ ਹੋਏ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸਾਰੇ ਸਕੂਲ, ਕਾਲਜ ਅਤੇ ਸਾਰੀਆਂ ਵਿੱਦਿਅਕ ਸੰਸਥਾਵਾਂ ਨੂੰ ਅੱਜ ਛੱਬੀ ਅਗਸਤ ਨੂੰ ਬੰਦ ਕਰਨ ਦਾ ਐਲਾਨ ਕੀਤਾ ਹੈ। ਵੇਖਦੇ ਰਹੋ ਚੈਨਲ The R N News, YouTube, Instagram ਅਤੇ ਫੇਸਬੁੱਕ ਤੇ ਸਾਡੇ ਨਾਲ ਬਣੇ ਰਹੋ।